ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਇਹ ਕਿਹਾ ਜਾਂਦਾ ਹੈ ਕਿ ਤੀਸਰਾ ਵਿਸ਼ਵ ਯੁੱਧ ਕੁਦਰਤੀ ਸਰੋਤਾਂ ਦੇ ਲਈ ਲੜਿਆ ਜਾਵੇਗਾ। ਵਿਸ਼ਵ ਯੁੱਧ ਦਾ ਤਾਂ ਪਤਾ ਨਹੀਂ, ਪਰ ਇਹ ਲੱਗਦਾ ਹੈ ਕਿ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ ਪਾਣੀ ਨੂੰ ਲੈ ਕੇ ਜੰਗ ਛੇਤੀ ਹੀ ਹੋ ਸਕਦੀ ਹੈ। ਪਾਣੀ ਦੇ ਮੁੱਦੇ ਤੇ ਸਿਆਸਤ ਤਾਂ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਪਰ ਹੁਣ ਵਾਧੂ ਪਾਣੀ ਮਿਲਣ ਦੀ ਉਮੀਦ ਹੈ, ਇਹ ਸੋਚ ਕੇ, ਇਸ ਆਸ ਦੇ ਵਿੱਚ ਇਹ ਜੰਗ ਹੋਰ ਤਿੱਖੀ ਹੋ ਗਈ ਹੈ, ਸਿਆਸਤ ਹੋਰ ਤਿੱਖੀ ਹੋ ਗਈ ਹੈ। ਹਜੇ ਕੇਂਦਰ ਸਰਕਾਰ ਨੇ ਪਾਕਿਸਤਾਨ ਨੂੰ ਜਾਂਦਾ ਪਾਣੀ ਆਪਣੇ ਸੂਬਿਆਂ ਨੂੰ ਦੇਣ ਦੇ ਲਈ ਨਵੀਂ ਨਹਿਰ ਬਣਾਉਣ ਦੀ ਫਿਜ਼ੀਬਿਲਟੀ ਰਿਪੋਰਟ ਤਿਆਰ ਕਰਨ ਦਾ ਕੰਮ ਹੀ ਸ਼ੁਰੂ ਕੀਤਾ ਹੈ। 3 ਸਾਲ ਦਾ ਜਿਹੜੀ ਸਮਾਂ ਸੀਮਾ ਹੈ, ਉਹ ਤੈਅ ਕੀਤੀ ਗਈ ਹੈ ਕਿ 3 ਸਾਲ ਦੇ ਵਿੱਚ ਇਹ ਨਹਿਰ ਮੁਕੰਮਲ ਕਰ ਲਈ ਜਾਵੇਗੀ। ਪਰ ਸਾਡੇ ਆਗੂਆਂ ਨੇ ਬਿਆਨ ਦਾਗਣੇ ਸ਼ੁਰੂ ਕਰ ਦਿੱਤੇ ਹਨ, ਆਪਣਾ ਆਪਣਾ ਹੱਕ ਵੀ ਜਤਾਉਣਾ ਸ਼ੁਰੂ ਕਰ ਦਿੱਤਾ ਹੈ। ਹਰ ਕਿਸੇ ਨੂੰ ਇੱਕ ਵੱਡਾ ਹਿੱਸਾ ਮਿਲਣ ਦੀ ਆਸ ਜਾਗ ਗਈ। ਪਿਛਲੇ ਮਹੀਨੇ ਹੀ ਪੰਜਾਬ ਅਤੇ ਹਰਿਆਣਾ ਨੇ ਪਾਣੀ ਦੇ ਪਿੱਛੇ ਇੱਕ ਨੂਰਾ ਕੁਸ਼ਤੀ ਲੜੀ ਸੀ ਤੇ ਹੁਣ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ omarabdullah ਵਾਧੂ ਪਾਣੀ ਕਿਸੇ ਨੂੰ ਵੀ ਦੇਣ ਤੋਂ ਇਨਕਾਰੀ ਹੋ ਗਏ। ਹੁਣ ਇਸ ਸਾਰੇ ਮੁੱਦੇ ਦੇ ਵਿੱਚ ਭਲਾ ਰਾਜਸਥਾਨ ਪਿੱਛੇ ਕਿਵੇਂ ਰਹਿ ਸਕਦਾ ਸੀ? ਸੂਬੇ ਦੇ ਕਾਂਗਰਸੀ ਐਮਐਲਏਆਂ ਵੱਲੋਂ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਇੱਕ ਧਰਨਾ ਲਗਾ ਦਿੱਤਾ ਗਿਆ ਹੈ ਤੇ ਲੜੀਵਾਰ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਗੰਗ ਨਹਿਰ ਦੇ ਰਾਹੀਂ ਮਿਲ ਰਹੇ ਪਾਣੀ ਨੂੰ ਲੈ ਕੇ। ਸੋਮਵਾਰ ਨੂੰ ਸ਼ੁਰੂ ਹੋਏ ਇਸ ਧਰਨੇ ਨੂੰ ਕਿਸਾਨ ਸੰਘਰਸ਼ ਮੋਰਚਾ ਦੇ ਬੈਨਰ ਦੇ ਹੇਠ ਲਗਾਇਆ ਗਿਆ ਹੈ, ਪਰ ਇਸ ਦੇ ਪਿੱਛੇ ਕਰਨਪੁਰ ਦੇ ਕਾਂਗਰਸ ਦੇ ਐਮਐਲਏ ਰੁਪਿੰਦਰ ਸਿੰਘ ਕੂਨਰ ਤੇ ਹੋਰ ਵਿਰੋਧੀ ਧਿਰ ਦੇ ਆਗੂ ਸ਼ਾਮਲ ਹਨ। ਧਰਨਾਕਾਰੀ ਰਾਜਸਥਾਨ ਦੀ ਭਾਜਪਾ ਸਰਕਾਰ ਅਤੇ ਪੰਜਾਬ ਦੀ ਆਪ ਸਰਕਾਰ ਦੋਹਾਂ ਨੂੰ ਹੀ ਉਹਨਾਂ ਦੀ ਹੋ ਰਹੀ ਅਣਦੇਖੀ ਦੇ ਲਈ ਜ਼ਿੰਮੇਵਾਰ ਠਹਿਰਾ ਰਹੇ ਨੇ। ਸ਼੍ਰੀ ਗੰਗਾਨਗਰ ਤੋਂ ਕਾਂਗਰਸ ਦੇ ਐਮਪੀ ਕੁਲਦੀਪ ਇੰਦੌਰਾ ਕਹਿੰਦੇ ਨੇ ਕਿ ਸਾਡਾ ਧਰਨਾ ਇਕੱਲੇ ਪੰਜਾਬ ਖਿਲਾਫ ਨਹੀਂ ਹੈ, ਬਲਕਿ ਸਾਡੇ ਸੂਬੇ ਦੀ ਸਰਕਾਰ ਖਿਲਾਫ ਵੀ ਹੈ, ਜੋ ਕਿ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨ ਦੇ ਵਿੱਚ ਫੇਲ ਸਾਬਤ ਹੋਈ ਹੈ। ਪੰਜਾਬ ਵੀ ਚਾਲਾਂ ਚੱਲੀ ਜਾ ਰਿਹਾ ਹੈ ਤੇ ਸਾਡੇ ਹੱਕ ਦਾ ਪਾਣੀ ਨਹੀਂ ਦੇ ਰਿਹਾ। satluj ਦਰਿਆ ਤੋਂ ਜਿਹੜਾ harike ਦੇ ਬਰਾਜ ਨੇ, ਉੱਥੋਂ ਇਹ ਗੰਗ ਨਹਿਰ ਨਿਕਲਦੀ ਹੈ, ਜਿਸ ਦੇ ਰਾਹੀਂ ਪਾਣੀ ਰਾਜਸਥਾਨ ਨੂੰ ਜਾਂਦਾ ਹੈ। ਕੁਲਦੀਪ ਇੰਦੌਰਾ ਕਹਿੰਦੇ ਨੇ ਕਿ BBMB ਵੱਲੋਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜੂਨ 2025 ਦੇ ਲਈ ਦੋਹਾਂ ਸੂਬਿਆਂ ਨੂੰ 2500 2500 ਕਿਊਸਿਕ ਪਾਣੀ ਛੱਡਣ ਦੇ ਲਈ ਕਿਹਾ ਸੀ। ਪੰਜਾਬ ਨੂੰ ਵੀ 2500 ਕਿਊਸਿਕ ਮਿਲਣਾ ਸੀ ਤੇ ਰਾਜਸਥਾਨ ਨੂੰ ਵੀ 2500 ਕਿਊਸਿਕ ਮਿਲਣਾ ਸੀ, ਪਰ 10 ਜੂਨ ਤੱਕ ਰਾਜਸਥਾਨ ਨੂੰ 700 ਕਿਊਸਿਕ ਪਾਣੀ ਹੀ ਦਿੱਤਾ ਗਿਆ ਤੇ ਜਦੋਂ ਅਸੀਂ ਰੌਲਾ ਪਾਇਆ, ਇਹਦਾ ਵਿਰੋਧ ਕੀਤਾ, ਤਾਂ ਵਧਾ ਕੇ ਇਹਨੂੰ 1800 ਕਿਊਸਿਕ ਕਰ ਦਿੱਤਾ ਗਿਆ ਤੇ ਅਖੀਰ ਨੂੰ 18 ਜੂਨ ਨੂੰ 2000 ਕਿਊਸਿਕ ਪਾਣੀ ਛੱਡਿਆ ਗਿਆ ਰਾਜਸਥਾਨ ਵਾਸਤੇ। ਪੰਜਾਬ ਮਨਮਾਨੇ ਢੰਗ ਦੇ ਨਾਲ ਸਾਡਾ ਹਿੱਸਾ ਘਟਾ ਰਿਹਾ ਹੈ ਤੇ ਅਸੀਂ ਇਸ ਤਰ੍ਹਾਂ ਚੱਲਣ ਨਹੀਂ ਦੇਵਾਂਗੇ। ਇਹ ਜਿਹੜਾ ਕਾਂਗਰਸ ਦੇ ਐਮਪੀ ਨੇ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ। ਅੱਗੇ ਉਹ ਇਹ ਕਹਿੰਦੇ ਨੇ ਕਿ ਅਸੀਂ ਆਪਣੇ ਹੱਕ ਦਾ ਹਿੱਸਾ ਮੰਗ ਰਹੇ ਹਾਂ, ਨਾ ਇੱਕ ਤੁਪਕਾ ਘੱਟ ਤੇ ਨਾ ਇੱਕ ਤੁਪਕਾ ਜ਼ਿਆਦਾ। ਕੇਂਦਰ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ ਕਿਉਂਕਿ BBMB ਸਿੱਧਾ ਕੇਂਦਰ ਦੇ ਕੰਟਰੋਲ ਦੇ ਵਿੱਚ ਹੈ। ਇਹ ਉਹਨਾਂ ਵੱਲੋਂ ਬਿਆਨ ਦਿੱਤੇ ਗਏ। ਉਧਰ ਸਦੂਲ ਸ਼ਹਿਰ ਤੋਂ ਭਾਜਪਾ ਦੇ MLA Gurveer Singh Brar, ਉਹ ਵੀਰਵਾਰ ਨੂੰ ਚੰਡੀਗੜ੍ਹ ਆਉਂਦੇ ਨੇ ਤੇ ਚੰਡੀਗੜ੍ਹ ਦੇ ਵਿੱਚ ਆ ਕੇ ਰਾਜ ਭਵਨ 'ਚ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਇੱਕ ਮੰਗ ਪੱਤਰ ਦਿੰਦੇ ਨੇ, ਉਹਨਾਂ ਨੂੰ ਮਿਲਦੇ ਨੇ ਤੇ ਮੰਗ ਪੱਤਰ ਦਿੰਦੇ ਨੇ ਕਿ ਰਾਜਸਥਾਨ ਦਾ ਹਿੱਸਾ ਫੌਰੀ ਤੌਰ ਤੇ ਜਾਰੀ ਕੀਤਾ ਜਾਵੇ, ਕੋਈ ਉਹਦੇ ਵਿੱਚ ਦੇਰ ਨਹੀਂ ਕੀਤੀ ਜਾਣੀ ਚਾਹੀਦੀ। ਕਿਹਾ ਜਾਂਦਾ ਹੈ ਕਿ ਮੀਟਿੰਗ ਤੋਂ ਬਾਅਦ ਗਵਰਨਰ ਸਾਹਿਬ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਚੀਫ ਸੈਕਟਰੀ ਨੂੰ ਇਹ ਨਿਰਦੇਸ਼ ਦਿੱਤੇ ਹਨ ਕਿ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਉਧਰ ਭੁੱਖ ਹੜਤਾਲ ਜਿਹੜੀ ਕੂਨਰ ਵੱਲੋਂ ਸ਼ੁਰੂ ਕੀਤੀ ਗਈ ਸੀ, ਉਸ ਦੇ ਵਿੱਚ ਰਾਏ ਸਿੰਘ ਨਗਰ ਦੇ MLA Sohan Lal ਨਾਇਕ ਵੀ ਸ਼ਾਮਲ ਹੁੰਦੇ ਨੇ। ਸ਼ੁੱਕਰਵਾਰ ਨੂੰ ਇੰਦੌਰਾ ਵੀ ਜਿਹੜੇ MP ਸੀ, ਉਹ ਭੁੱਖ ਹੜਤਾਲ ਦੇ ਉੱਤੇ ਬੈਠਦੇ ਨੇ। ਧਰਨਾਕਾਰ ਕਿਸਾਨਾਂ ਦਾ ਕਹਿਣਾ ਹੈ ਕਿ ਪਾਣੀ ਦੀ ਘਾਟ ਨੇ ਸਾਡੀ ਸਿੰਚਾਈ ਬਿਲਕੁਲ ਖਤਮ ਕਰ ਦਿੱਤੀ ਹੈ ਤੇ ਕਪਾਹ ਬੀਜਣ ਦੇ ਵਿੱਚ ਬਹੁਤ ਦੇਰੀ ਹੋ ਰਹੀ ਹੈ। ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਪੰਜਾਬ ਦੇ ਕਿਸਾਨ ਜਿਹੜੇ ਦੋ ਨਹਿਰ ਦੇ ਦੋਨੇ ਪਾਸੇ ਜਿਨ੍ਹਾਂ ਦੀ ਜ਼ਮੀਨ ਹੈ, ਉਹ ਰਾਜਸਥਾਨ ਦੇ ਹਿੱਸੇ ਦਾ ਪਾਣੀ ਚੋਰੀ ਕਰ ਰਹੇ ਨੇ। ਫਿਰੋਜ਼ਪੁਰ ਨਹਿਰੀ ਸਰਕਲ ਦੇ ਸੁਪਰਡੈਂਟ ਇੰਜੀਨੀਅਰ ਸੰਦੀਪ ਗੋਇਲ ਦਾ ਕਹਿਣਾ ਹੈ ਕਿ ਗੰਗ ਨਹਿਰ ਦੇ ਵਿੱਚ ਪਾਣੀ ਦੀ ਸਪਲਾਈ ਘੱਟ ਹੈ ਕਿਉਂਕਿ ਭਾਖੜਾ ਨੰਗਲ ਡੈਮ ਤੋਂ ਹੀ ਪਾਣੀ ਬਹੁਤ ਘੱਟ ਛੱਡਿਆ ਜਾ ਰਿਹਾ ਹੈ। ਪੰਜਾਬ ਨੂੰ ਵੀ ਘੱਟ ਪਾਣੀ ਮਿਲ ਰਿਹਾ ਹੈ। ਜਦੋਂ ਪਾਣੀ ਵੱਧ ਛੱਡਿਆ ਜਾਵੇਗਾ ਤੇ ਰਾਜਸਥਾਨ ਨੂੰ ਪਾਣੀ ਵਧਾ ਕੇ ਦੇ ਦਿੱਤਾ ਜਾਊਗਾ, ਅਸੀਂ ਪਾਣੀ ਡਾਇਵਰਟ ਕਰ ਦੇਵਾਂਗੇ ਰਾਜਸਥਾਨ ਵੱਲ। ਪਰ ਹੁਣ ਪਹਿਲਾਂ ਨਾਲੋਂ ਸਥਿਤੀ ਕੁਝ ਬਿਹਤਰ ਹੋਈ ਹੈ, 2000 ਕਿਊਸਿਕ ਹਰ ਰੋਜ਼ ਛੱਡਿਆ ਜਾ ਰਿਹਾ ਹੈ। ਇਹ ਇੰਜੀਨੀਅਰ ਸਾਹਿਬ ਦੇ ਬਿਆਨ ਨੇ। ਉਹ ਕਹਿੰਦੇ ਕਿ ਪਿੱਛੋਂ ਹੀ ਪਾਣੀ ਘੱਟ ਆ ਰਿਹਾ ਹੈ, ਪੰਜਾਬ ਇਹਦੇ ਵਿੱਚ ਕੁਝ ਵੀ ਨਹੀਂ ਕਰ ਰਿਹਾ। ਹੁਣ 1927 ਦੇ ਵਿੱਚ ਬੀਕਾਨੇਰ ਦੇ ਜਿਹੜੇ ਰਾਜਾ ਸੀ ਮਹਾਰਾਜਾ ਗੰਗਾ ਸਿੰਘ, ਉਹਨਾਂ ਵੱਲੋਂ ਇਸ ਨਹਿਰ ਦਾ ਨਿਰਮਾਣ ਦੀ ਸ਼ੁਰੂਆਤ ਕੀਤੀ ਗਈ ਸੀ ਤਾਂ ਕਿ ਹਨੂਮਾਨਗੜ੍ਹ ਤੇ ਸ਼੍ਰੀ ਗੰਗਾਨਗਰ ਜ਼ਿਲ੍ਹਿਆਂ ਦੇ ਵਿੱਚ ਪਾਣੀ ਪਹੁੰਚਾਇਆ ਜਾ ਸਕੇ। 450 ਕਿਲੋਮੀਟਰ ਲੰਬੀ ਇਹ ਨਹਿਰ ਹੈ ਤੇ ਰਾਜਸਥਾਨ ਦੇ ਅੰਦਰ 215 ਕਿਲੋਮੀਟਰ ਤੱਕ ਇਹ ਜਾਂਦੀ ਹੈ। ਮੁੱਦਾ ਹੁਣ ਇਹ ਹੈ ਕਿ ਜੇ ਪਾਣੀ ਪਿੱਛੋਂ ਹੀ ਘੱਟ ਛੱਡਿਆ ਜਾ ਰਿਹਾ ਸੀ ਤਾਂ ਫਿਰ ਉਸ ਦੇ ਉੱਤੇ ਧਰਨਾ ਲਾਉਣ ਦੀ ਕੀ ਲੋੜ ਸੀ? BBMB ਵੱਲੋਂ ਜੇ ਪਾਣੀ ਘੱਟ ਛੱਡਿਆ ਜਾ ਰਿਹਾ ਹੈ ਤਾਂ ਫਿਰ ਪੰਜਾਬ ਦੇ ਖਿਲਾਫ ਧਰਨਾ ਲਾਉਣ ਦੀ ਕੀ ਲੋੜ ਹੈ? ਕੇਂਦਰ ਸਰਕਾਰ ਦੇ ਕੋਲੋਂ ਮੁੱਦਾ ਚੱਕਿਆ ਜਾ ਸਕਦਾ ਸੀ, BBMB ਦੇ ਵਿੱਚ ਮੀਟਿੰਗ ਸੱਦ ਕੇ ਮੁੱਦਾ ਚੱਕਿਆ ਜਾ ਸਕਦਾ ਸੀ, ਅਦਾਲਤਾਂ ਵਿੱਚ ਵੀ ਜਾਇਆ ਜਾ ਸਕਦਾ ਸੀ, ਪਰ ਇਸ ਤੇ ਸਿਆਸਤ ਕਰਨ ਦੀ ਕੀ ਲੋੜ ਹੈ? ਸਿਆਸਤ ਸਿਰਫ ਇਸ ਲਈ ਕੀਤੀ ਜਾ ਰਹੀ ਹੈ ਕਿਉਂਕਿ ਜਿਹੜਾ ਲਾਹਾ ਹੈ, ਸਿਆਸੀ ਲਾਹਾ, ਉਹ ਤਾਂ ਧਰਨੇ ਲਾ ਕੇ ਮਿਲਣਾ ਹੈ। ਮੀਟਿੰਗਾਂ ਦੇ ਵਿੱਚ ਜਾਂ ਕੇਂਦਰ ਨਾਲ ਗੱਲਬਾਤ ਕਰਕੇ ਜੇ ਮੁੱਦਾ ਸੁਲਝਾ ਲਿਆ ਜਾਵੇ ਫਿਰ ਲੋਕ ਵੋਟਾਂ ਕਿਵੇਂ ਪਾਉਣਗੇ? ਲੋਕਾਂ ਨੂੰ ਇਹ ਕਿਵੇਂ ਲੱਗੂਗਾ ਕਿ ਤੁਸੀਂ ਉਹਨਾਂ ਦੇ ਹੱਕਾਂ ਦੇ ਲਈ ਲੜ ਰਹੇ ਹੋ? ਇਸ ਕਰਕੇ ਇਹਦੇ ਉੱਪਰ ਸਿਆਸਤ ਕਰਨੀ ਜਿਹੜੀ ਹੈ ਉਹ ਲਾਜ਼ਮੀ ਹੋ ਜਾਂਦੀ ਹੈ। ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਪਾਣੀ ਦੇ ਮੁੱਦਿਆਂ ਤੇ ਸਿਆਸਤ ਕਰਦੀਆਂ ਨੇ, ਕਿਉਂਕਿ ਇਹ ਇੱਕ ਜਜ਼ਬਾਤੀ ਮੁੱਦਾ ਹੈ, ਲੋਕਾਂ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਲੋਕ ਇਸ ਤੇ ਰਿਐਕਟ ਵੀ ਓਨੀ ਹੀ ਛੇਤੀ ਕਰਦੇ ਨੇ। ਤੁਸੀਂ ਪੰਜਾਬ ਦੇ ਵਿੱਚ ਦੇਖ ਲਵੋ, ਪਾਣੀ ਦੇ ਮੁੱਦਿਆਂ ਦੇ ਉੱਤੇ ਲੰਮੇ ਸਮੇਂ ਤੋਂ ਸਿਆਸਤ ਹੋ ਰਹੀ ਹੈ। ਕਿੰਨਾ ਨੁਕਸਾਨ ਵੀ ਪੰਜਾਬ ਨੂੰ ਉਹਦੇ ਵਿੱਚ ਚੱਕਣਾ ਪਿਆ ਹੈ। ਨੌਜਵਾਨਾਂ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜ਼ਿੰਦਗੀਆਂ ਵੀ ਗਈਆਂ ਨੇ। ਪਾਣੀ ਜ਼ਰੂਰੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਪਾਣੀ ਤੋਂ ਬਿਨਾਂ ਨਾ ਖੇਤੀ ਹੈ, ਨਾ ਜੀਵਨ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਪਰ ਪਾਣੀ ਬਚਾਉਣ ਦੇ ਲਈ ਅਸੀਂ ਕੀ ਕਰ ਰਹੇ ਹਾਂ, ਇਸ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ। ਅਸੀਂ ਹਰ ਵਾਰ ਸਰਕਾਰਾਂ ਨੂੰ ਦੋਸ਼ ਜ਼ਰੂਰ ਦਿੰਦੇ ਹਾਂ, ਪਰ ਜਿਹੜੀ ਸਾਡੀ ਆਪਣੀ ਜ਼ਿੰਮੇਵਾਰੀ ਹੈ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਜਦੋਂ ਕਦੇ ਵੀ ਪਾਣੀ ਨੂੰ ਬਚਾਉਣ ਦੀ ਗੱਲ ਹੁੰਦੀ ਹੈ ਕਿ ਇਹਨੂੰ ਬਰਬਾਦ ਨਾ ਕੀਤਾ ਜਾਵੇ, ਇਹਦੀ ਵੇਸਟੇਜ ਰੋਕੀ ਜਾਵੇ, ਤਾਂ ਕਿਸਾਨਾਂ ਵੱਲੋਂ ਇਹ ਉਂਗਲ ਚੱਕੀ ਜਾਂਦੀ ਹੈ ਕਿ ਘਰੇਲੂ ਖਪਤਕਾਰ ਜਿਹੜੇ ਨੇ ਉਹ ਪਾਣੀ ਦੀ ਵੱਧ ਬਰਬਾਦੀ ਕਰਦੇ ਨੇ, ਅਸੀਂ ਤਾਂ ਫਸਲਾਂ ਲਈ ਜਿੰਨਾ ਚਾਹੀਦਾ ਹੈ ਓਨਾ ਹੀ ਵਰਤਦੇ। ਘਰੇਲੂ ਉਤਪਾਦਕਾਂ ਨਾਲ ਗੱਲ ਕਰ ਲਓ ਤਾਂ ਉਹ ਸਾਰਾ ਠੀਕਰਾ ਕਿਸਾਨਾਂ ਤੇ ਮੜ੍ਹ ਦਿੰਦੇ ਨੇ ਕਿ ਇਹ ਕਿਸਾਨਾਂ ਦੀ ਜ਼ਿੰਮੇਵਾਰੀ ਹੈ, ਕਿਸਾਨ ਹੀ ਪਾਣੀ ਨੂੰ ਬਰਬਾਦ ਕਰ ਰਿਹਾ। ਇੱਕ ਦੂਜੇ ਵੱਲ ਉਂਗਲਾਂ ਜ਼ਰੂਰ ਚੱਕਦੇ ਹਾਂ, ਪਰ ਇਹਨੂੰ ਬਚਾਇਆ ਕਿਵੇਂ ਜਾ ਸਕਦਾ ਹੈ, ਉਸ ਦੇ ਵਾਸਤੇ ਦੋਵੇਂ ਧਿਰਾਂ ਹੀ ਕੰਮ ਕਰਨਾ ਨਹੀਂ ਚਾਹੁੰਦੀਆਂ। ਨਾ ਤਾਂ ਕਿਸਾਨ ਉਹਨਾਂ ਤਕਨੀਕਾਂ ਵੱਲ ਜਾ ਰਹੇ ਨੇ ਜਿਨ੍ਹਾਂ ਦੇ ਨਾਲ ਘੱਟ ਪਾਣੀ ਵਰਤਿਆ ਜਾਂਦਾ ਹੈ, ਤੇ ਨਾ ਹੀ ਜਿਹੜੇ ਘਰੇਲੂ ਖਪਤਕਾਰ ਨੇ ਉਹ ਪਾਣੀ ਦੀ ਬਰਬਾਦੀ ਤੋਂ ਪਿੱਛੇ ਹਟ ਰਹੇ ਨੇ। ਫਰਸ਼ ਜਿਹੜੇ ਨੇ ਧੋਤੇ ਜਾ ਰਹੇ ਨੇ, ਗੱਡੀਆਂ ਉਹ ਸਾਰੀਆਂ ਜਿਹੜਾ ਪੀਣ ਵਾਲਾ ਪਾਣੀ ਹੈ ਉਹਦੇ ਨਾਲ ਧੋਤੀਆਂ ਜਾਂਦੀਆਂ ਨੇ, ਸਾਫ਼ ਪਾਣੀ ਨਾਲ ਧੋਤਿਆ ਜਾਂਦਾ ਹੈ। ਉਹਦੇ ਲਈ ਅਸੀਂ ਟਰੀਟਡ ਵਾਟਰ ਜਿਹੜਾ ਹੈ ਉਹ ਵਰਤਦੇ ਹੀ ਨਹੀਂ, ਨਾ ਹੀ ਖੈਰ ਉਹਦੀ ਕੋਈ ਇਸ ਤਰ੍ਹਾਂ ਦੀ ਸਪਲਾਈ ਵੀ ਸਰਕਾਰਾਂ ਵੱਲੋਂ ਯਕੀਨੀ ਬਣਾਈ ਗਈ ਹੈ ਕਿ ਪੀਣ ਵਾਲਾ ਪਾਣੀ ਅੱਡ ਰੱਖਿਆ ਜਾਵੇ ਤੇ ਬਾਕੀ ਜਿਹੜੇ ਕੰਮ ਨੇ ਉਹ ਟਰੀਟਡ ਵਾਟਰ ਨਾਲ ਹੋਣ। ਉਹ ਮਹਾਨਗਰਾਂ ਦੇ ਵਿੱਚ ਤਾਂ ਖੈਰ ਸ਼ੁਰੂ ਹੋ ਗਿਆ ਹੈ, ਪਰ ਸਾਡੇ ਪੰਜਾਬ ਦੇ ਵਿੱਚ ਉਸ ਤਰੀਕੇ ਦੀ ਕੋਈ ਵੀ ਯੋਜਨਾ ਨਾ ਬਣਾਈ ਗਈ ਹੈ, ਨਾ ਹੀ ਸ਼ਾਇਦ ਇਸ ਦੇ ਉੱਪਰ ਕੋਈ ਵਿਚਾਰ ਵੀ ਕੀਤਾ ਗਿਆ ਹੋਵੇ। ਫਿਰ ਇਹ ਪਾਣੀ ਬਚੇਗਾ ਕਿਵੇਂ? ਮੀਂਹ ਵਾਲਾ ਪਾਣੀ ਅਸੀਂ ਸਾਰੇ ਦਾ ਸਾਰਾ ਵੇਸਟ ਕਰ ਦਿੰਦੇ ਹਾਂ, ਉਹਨੂੰ ਧਰਤੀ ਦਾ ਪਾਣੀ ਰੀਚਾਰਜ ਕਰਨ ਲਈ ਕਦੇ ਵਰਤਿਆ ਹੀ ਨਹੀਂ ਜਾਂਦਾ। ਹੁਣ ਪੰਜਾਬ ਸਰਕਾਰ ਵੱਲੋਂ ਜ਼ਰੂਰ ਇੱਕ 14 ਨੁਕਾਤੀ ਪ੍ਰੋਗਰਾਮ ਐਲਾਨਿਆ ਗਿਆ ਹੈ, ਐਕਸ਼ਨ ਪਲਾਨ ਤਿਆਰ ਕੀਤਾ ਗਿਆ ਹੈ। ਪੰਜਾਬ ਜਲ ਯੋਜਨਾ ਜਿਹੜਾ ਹੈ ਉਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ, ਪ੍ਰਵਾਨਗੀ ਦੇ ਦਿੱਤੀ ਗਈ ਹੈ। ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜ਼ਮੀਨੀ ਪਾਣੀ ਦਾ ਪੱਧਰ ਜਿਹੜਾ ਹੈ ਉਹਨੂੰ ਕਿਵੇਂ ਉੱਚਾ ਚੱਕਿਆ ਜਾਵੇ, ਇਸ ਦੇ ਉੱਤੇ ਕੰਮ ਕੀਤਾ ਜਾਵੇਗਾ। ਪਰ ਇਸ ਤੇ ਇਹ ਲਾਗੂ ਹੁੰਦੀ ਹੈ, ਨਹੀਂ ਹੁੰਦੀ ਹੈ, ਪੂਰੇ ਤਰੀਕੇ ਨਾਲ ਇਹਨੂੰ ਸਰਕਾਰ ਲਾਗੂ ਕਰਨ ਦੇ ਵਿੱਚ ਸਫਲ ਹੁੰਦੀ ਹੈ ਜਾਂ ਨਹੀਂ, ਇਸ ਤੇ ਤਾਂ ਸਵਾਲੀਆ ਨਿਸ਼ਾਨ ਰਹਿਣਗੇ ਹੀ, ਕਿਉਂਕਿ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਸਰਕਾਰਾਂ ਨੀਤੀ ਤਾਂ ਬਣਾ ਲੈਂਦੀਆਂ ਨੇ, ਪਰ ਉਸ ਤੇ ਅਮਲ ਕਰਨ ਤੋਂ ਪਿੱਛੇ ਹਟ ਜਾਂਦੀਆਂ ਨੇ, ਪੈਰ ਪਿੱਛੇ ਖਿੱਚ ਲੈਂਦੇ ਨੇ, ਪੂਰੀ ਤਰੀਕੇ ਨਾਲ ਅਮਲ ਨਹੀਂ ਕੀਤਾ ਜਾਂਦਾ। ਹਰ ਸਾਲ ਪੰਜਾਬ ਦਾ ਪਾਣੀ ਜਿਹੜਾ ਹੈ, ਗਰਾਊਂਡ ਵਾਟਰ, ਜ਼ਮੀਨੀ ਪਾਣੀ ਹੈ, ਉਹ 0.7 ਮੀਟਰ ਘਟ ਰਿਹਾ ਹੈ। ਹਰ ਸਾਲ ਪਾਣੀ ਇੰਨਾ ਜਿਹੜਾ ਪੱਧਰ ਹੈ ਉਹਦਾ ਇੰਨਾ ਨੀਚੇ ਜਾ ਰਿਹਾ ਹੈ, ਇਹ ਸਾਰਿਆਂ ਨੂੰ ਪਤਾ ਹੈ। ਲੇਕਿਨ ਫਿਰ ਵੀ ਜਿਵੇਂ ਡਰਿਪ ਇਰੀਗੇਸ਼ਨ ਹੈ, ਤੁਪਕਾ ਸਿੰਚਾਈ ਜਿਹਨੂੰ ਕਹਿੰਦੇ ਆ, ਸਪ੍ਰਿੰਕਲਰ ਸਿਸਟਮ ਹੈ ਤੇ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਨਾ, ਉਸ ਦੇ ਉੱਪਰ ਵੀ ਬਹੁਤਾ ਧਿਆਨ ਕਦੇ ਨਹੀਂ ਦਿੱਤਾ ਜਾਂਦਾ। ਪਿਛਲੇ ਸਾਲ ਤੋਂ ਜ਼ਰੂਰ ਇਹ ਸਰਕਾਰ ਨਹਿਰੀ ਪਾਣੀ ਨੂੰ ਕਿਵੇਂ ਵੱਧ ਤੋਂ ਵੱਧ ਵਰਤਿਆ ਜਾ ਸਕੇ ਸਿੰਚਾਈ ਦੇ ਲਈ, ਉਹਦੇ ਉੱਤੇ ਕੰਮ ਕਰ ਰਹੀ ਹੈ। ਪਾਈਪਾਂ ਵਿਛਾਈਆਂ ਜਾ ਰਹੀਆਂ ਨੇ, ਕਾਫੀ ਪੱਧਰ ਦੇ ਤਾਂ ਇਹ ਕੰਮ ਜਿਹੜਾ ਹੈ ਮੁਕੰਮਲ ਵੀ ਹੋ ਗਿਆ ਹੈ, ਕਈ ਥਾਵਾਂ ਤੇ ਪਾਣੀ ਪਹੁੰਚ ਵੀ ਗਿਆ ਹੈ ਔਰ ਕਈ ਥਾਵਾਂ ਤੇ ਇਹ ਕੰਮ ਹਜੇ ਚੱਲ ਰਿਹਾ ਹੈ। ਅਗਲੇ ਸਾਲ ਤੱਕ ਉਮੀਦ ਹੈ ਕਿ ਇਹ ਜਾਲ ਜਿਹੜਾ ਪਾਈਪਾਂ ਦਾ ਹੈ ਪੂਰੇ ਤਰੀਕੇ ਨਾਲ ਵਿਛ ਜਾਏਗਾ ਤੇ ਹਰ ਖੇਤ ਨੂੰ ਨਹਿਰੀ ਪਾਣੀ ਸਿੰਚਾਈ ਦੇ ਲਈ ਮਿਲਣ ਲੱਗ ਜਾਵੇਗਾ। ਪਰ ਇਸ ਤੋਂ ਇਲਾਵਾ ਹੋਰ ਜੋ ਅਸੀਂ ਆਪ ਕਰ ਸਕਦੇ ਹਾਂ, ਅਸੀਂ ਜੋ ਕਿ ਨਾਗਰਿਕ ਹਾਂ, ਵਸਨੀਕ ਹਾਂ, ਜਿਹੜੀਆਂ ਸਾਡੇ ਜ਼ਿੰਮੇਵਾਰੀਆਂ ਬਣਦੀਆਂ ਨੇ, ਉਸ ਦਾ ਕੀ? ਉਸ ਦੇ ਉੱਪਰ ਕਿਉਂ ਅਸੀਂ ਧਿਆਨ ਨਹੀਂ ਦਿੰਦੇ? ਸਰਕਾਰਾਂ ਵੱਲੋਂ ਇਹ ਕਾਨੂੰਨ ਬਣਾਏ ਗਏ ਨੇ ਕਿ ਵੱਡੇ ਸ਼ਹਿਰ ਨੇ, ਜਿੱਥੇ ਮਿਊਨਿਸਪਲ ਕਾਰਪੋਰੇਸ਼ਨਸ ਨੇ, ਉੱਥੇ ਜੇ ਤੁਸੀਂ ਗਰਮੀ ਦੇ ਮਹੀਨਿਆਂ ਦੇ ਵਿੱਚ ਘਾਹ ਨੂੰ ਪਾਣੀ ਦੇ ਰਹੇ ਹੋ ਜਾਂ ਕਾਰ ਧੋ ਰਹੇ ਹੋ ਤਾਂ ਉਹਦੇ ਤੇ ਜੁਰਮਾਨਾ ਲਗਾਇਆ ਹੋਇਆ ਹੈ, ਪਰ ਉਸ ਦੀ ਪਾਲਣਾ ਕੋਈ ਨਹੀਂ ਕਰਦਾ। ਕਦੇ-ਕਦੇ ਜ਼ਰੂਰ ਇੱਕ ਦੋ ਦਿਨ ਵਾਸਤੇ ਇਹ ਐਕਸਰਸਾਈਜ਼ ਸ਼ੁਰੂ ਕੀਤੀ ਜਾਂਦੀ ਹੈ, ਜਦੋਂ ਨਗਰ ਨਿਗਮ ਦੇ ਲੋਕ ਨਿਕਲਦੇ ਨੇ ਫੀਲਡ ਦੇ ਵਿੱਚ ਤੇ ਜਾ ਕੇ ਇਸ ਤਰ੍ਹਾਂ ਦੇ ਚਲਾਨ ਕੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਮਹਿਜ਼ ਇੱਕ ਦਿਖਾਵਾ ਹੈ। ਨਾ ਤਾਂ ਸਰਕਾਰਾਂ ਉਹਨੂੰ ਚੰਗੀ ਤਰੀਕੇ ਨਾਲ ਇੰਪਲੀਮੈਂਟ ਕਰਦੀਆਂ ਨੇ, ਕਿਉਂਕਿ ਲੋਕਾਂ ਦਾ ਗੁੱਸਾ ਵਧੇਗਾ, ਤੇ ਨਾ ਹੀ ਲੋਕ ਆਪਣੀ ਜ਼ਿੰਮੇਵਾਰੀ ਸਮਝਦੇ ਨੇ। ਉਹ ਕਲੈਕਟਿਵ ਜਿਹੜੀ ਰਿਸਪੌਂਸਿਬਿਲਟੀ ਹੈ, ਸੋਚ ਲੈਂਦੇ ਨੇ ਕਿ ਜਦੋਂ ਹੋਊਗਾ, ਸਾਰਿਆਂ ਵਾਸਤੇ ਹੋਊਗਾ, ਉਦੋਂ ਦੇਖੀ ਜਾਊਗੀ, ਉਦੋਂ ਤੱਕ ਤਾਂ ਇਸੇ ਤਰੀਕੇ ਨਾਲ ਚੱਲਣ ਦਿਓ। ਇਹ ਸਾਡੀ ਮੈਂਟੈਲਿਟੀ ਬਣ ਗਈ ਹੈ, ਜਿਸ ਤੋਂ ਅਸੀਂ ਬਾਹਰ ਨਿਕਲਣਾ ਨਹੀਂ ਚਾਹੁੰਦੇ। ਖੈਰ, ਦੇਖਦੇ ਹਾਂ ਜਿਹੜੀ ਨਵੀਂ ਜਲ ਯੋਜਨਾ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ, ਉਸ ਤੇ ਕਿੰਨਾ ਕੁ ਅਸਰ ਹੁੰਦਾ ਹੈ, ਕਿੰਨਾ ਕੁ ਉਹਨੂੰ ਸਖਤੀ ਨਾਲ ਇੰਪਲੀਮੈਂਟ ਕੀਤਾ ਜਾਂਦਾ ਹੈ, ਕਿੰਨਾ ਅਸੀਂ ਆਪਣੇ ਬਿਹੇਵੀਅਰ ਦੇ ਵਿੱਚ ਬਦਲਾਵ ਲੈ ਕੇ ਆਉਂਦੇ ਹਾਂ, ਕਿੰਨਾ ਅਸੀਂ ਆਪਣੀ ਜ਼ਿੰਮੇਵਾਰੀਆਂ ਨੂੰ ਅੱਗੇ ਵੱਧ ਕੇ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਇਸ ਗੱਲ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ ਕਿ ਬਿਨਾਂ ਪਾਣੀ ਤੋਂ ਜਿਸ ਤਰੀਕੇ ਦਾ ਅਸੀਂ ਜੀਵਨ ਜਿਉ ਰਹੇ ਹਾਂ, ਉਹ ਪੋਸੀਬਲ ਨਹੀਂ ਹੈ। ਤੁਸੀਂ ਉਹਨਾਂ ਸ਼ਹਿਰਾਂ ਦੇ ਵਿੱਚ ਤਸਵੀਰਾਂ ਦੇਖੋ, ਜਿੱਥੇ ਪੀਣ ਵਾਲੇ ਪਾਣੀ ਦੀ ਬਾਲਟੀ ਭਰਨ ਦੇ ਪਿੱਛੇ ਹੀ ਕਿੰਨੀ ਕਿੰਨੀ ਮਿਹਨਤ ਮੁਸ਼ੱਕਤ ਉੱਥੋਂ ਦੇ ਲੋਕਾਂ ਨੂੰ ਕਰਨੀ ਪੈਂਦੀ ਹੈ। ਅਸੀਂ ਉਹ ਚੀਜ਼ ਨੂੰ ਦੇਖਦੇ ਜ਼ਰੂਰ ਹਾਂ, ਪਰ ਸਮਝਦੇ ਨਹੀਂ ਕਿ ਉਹਦੀ ਗਹਿਰਾਈ ਕਿੰਨੀ ਹੈ, ਉਸ ਦਾ ਅਸਰ ਕਿੰਨਾ ਪਏਗਾ ਜਦੋਂ ਸਾਡੇ ਨਾਲ ਉਹ ਬੀਤੇਗਾ। ਸੋ ਇਹ ਚਰਚਾ ਕਰਨ ਦੀ ਲੋੜ ਹੈ, ਇਹ ਸਮਝਣ ਦੀ ਲੋੜ ਹੈ ਕਿ ਪਾਣੀ ਨੂੰ ਜਦੋਂ ਤੱਕ ਅਸੀਂ ਨਹੀਂ ਬਚਾਵਾਂਗੇ, ਆਪਣੇ ਆਪ ਇਹ ਬਚਣ ਵਾਲਾ ਨਹੀਂ ਹੈ। ਇਹਦੇ ਉੱਤੇ ਮਿਹਨਤ ਕਰਨੀ ਪਏਗੀ, ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲੈਣਾ ਪਏਗਾ। ਤੇ ਇਸੇ ਉਮੀਦ ਦੇ ਵਿੱਚ ਕਿ ਤੁਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝੋਗੇ, ਐਕਸ਼ਨ ਲਵੋਗੇ, ਪਾਣੀ ਦੀ ਬਚਤ ਕਰੋਗੇ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।